ਮੈਂ ਪੰਜਾਬ ਜਿਹੜਾ ਅਟਾਰੀ ਸਕੂਲ ਵੱਲੋਂ ਕਰਵਾਇਆ ਗਿਆ, ਇਹ ਸਿੱਖ ਇਤਿਹਾਸ ਨਾਲ ਸੰਬੰਧਿਤ ਸੀ। ਸਿੱਖ ਦੇ ਵਿਰਸੇ ਦੀਆਂ ਜਿੱਦਾਂ ਸਾਰਾਗੜ੍ਹੀ ਦੀ, ਜਿੱਦਾਂ ਸਾਡੇ ਇੱਕੀ ਯੋਧਿਆਂ ਨੇ ਸ਼ਹਾਦਤ ਦਿੱਤੀ, ਦਸ ਹਜ਼ਾਰ ਬੰਦੇ ਨੂੰ ਉੱਥੇ ਡੱਕੀ ਰੱਖਿਆ ਤੇ ਸਾਰੇ ਸ਼ਹਾਦਤ ਪ੍ਰਾਪਤ ਕਰ ਗਏ। ਉਹ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਕਿ ਆਪਣੇ ਦੇਸ਼ ਵਾਸਤੇ, ਆਪਣੀ ਕੌਮ ਵਾਸਤੇ ਸਾਨੂੰ ਸਮਰਪਿਤ ਰਹਿਣਾ ਚਾਹੀਦਾ, ਆਪਣੇ ਦੇਸ਼ ਨੂੰ ਬਚਾਉਣ ਲਈ ਸਭ ਕੁਝ ਕਰਨਾ ਚਾਹੀਦਾ। ਉਹ ਤੋਂ ਬਾਅਦ ਸਾਡੇ ਕਲਚਰ ਪ੍ਰੋਗਰਾਮ ਵੀ ਦਿੱਤਾ ਗਿਆ, ਉਹਦੇ ਵਿੱਚ ਵੀ ਸਾਡੇ ਬੱਚਿਆਂ ਨੇ ਪਾਰਟੀਸਪੇਟ ਕੀਤਾ ਤੇ ਬਹੁਤ ਸਾਡਾ ਵਿਰਸਾ ਹੀ ਦਿਖਾਇਆ, ਜ- ਯੁੱਧ ਦਿਖਾਏ ਨੇ ਤੇ ਸਾਡਾ ਵਿਰਸਾ ਭੰਗੜਾ, ਗਿੱਧਾ, ਸਾਡੇ ਸਟਾਫ ਨੇ ਬਹੁਤ ਵਧੀਆ ਪਰਫਾਰਮ ਕੀਤਾ। ਮੈਂ ਇਹਨਾਂ ਸਾਰਿਆਂ ਨੂੰ ਮੁਬਾਰਕ ਦੇ ਬਾਅਦ ਦਿੰਦਾ ਵੀ ਪ੍ਰਮਾਤਮਾ ਨੂੰ ਚੜ੍ਹਦੀ ਕਲਾ ਰੱਖੇ ਤੇ ਇੱਦਾਂ ਹੀ ਆਪਣੇ ਵਿਰਸੇ ਨਾਲ ਜੁੜੇ ਰਹਿਣ।